ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਘੱਗਰ ਦੇ ਚਾਂਦਪੁਰਾ ਸੈਫਨ ਤੇ ਆਪਾਂ ਹੁਣ ਨੌਂ ਵਜੇ ਦਾ ਟਾਈਮ ਹੋਇਆ। ਪਾਣੀ ਹੈ ਜਿਹੜਾ ਉਹ ਕੱਲ ਜਿੰਨਾ ਹੀ ਚੱਲ ਰਿਹਾ ਹੈ, ਇੰਚ ਕੁ ਪਾਣੀ ਹੈ ਜਿਹੜਾ ਵਧਿਆ ਹੈ। ਤੁਹਾਨੂੰ ਗੇਜ ਹੈ ਜਿਹੜਾ ਉਹ ਦਿਖਾਉਨੇ ਆ। ਹਾਲੇ ਅੱਠ ਫੁੱਟ ਪਾਣੀ ਨਹੀਂ ਹੋਇਆ। ਆਹ ਦੇਖੋ ਤੁਸੀਂ, ਪਾਣੀ ਇੱਥੇ ਤੱਕ ਚੱਲ ਰਿਹਾ ਹੈਗਾ। ਨੌਂ ਵਜੇ ਦਾ ਟਾਈਮ ਹੈ, ਚਾਰ ਤਰੀਕ ਅੱਜ, ਪਰ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਸਵੇਰ ਤੋਂ ਹੀ ਬਹੁਤ ਜ਼ਿਆਦਾ ਬਾਰਿਸ਼ ਹੈ। ਇਹ ਬਾਰਿਸ਼ ਕਰਕੇ ਪਾਣੀ ਹੈ ਜਿਹੜਾ ਦੋ ਘੰਟਿਆਂ ਤੱਕ ਹੋਰ ਵਧੂਗਾ। ਪਿੱਛੇ ਵਾਲਾ ਪਾਣੀ ਹੈ ਜਿਹੜਾ ਉਹ ਜਦੋਂ ਆਊਗਾ ਆਊਗਾ ਇਸ ਬਾਰਿਸ਼ ਦੇ ਨਾਲ ਜਿਹੜੀ ਇੱਥੇ ਪੈ ਰਹੀ ਹੈ, ਇਹਦੇ ਨਾਲ ਵੀ ਪਾਣੀ ਵਧਣਾ ਹੀ ਵਧਣਾ ਹੈ। ਸੋ ਬੇਨਤੀ ਇਹੀ ਹੈ ਵੀ ਆਪਾਂ ਮਿੱਟੀ ਦੇ ਗੱਟੇ ਆ ਜਿਹੜੇ ਆਪਦੇ ਪਿੰਡਾਂ 'ਚ ਭਰ ਕੇ ਰੱਖੀਏ, ਕਿਉਂਕਿ ਬਾਰਿਸ਼ ਕਰਕੇ ਇੱਥੇ ਜ਼ਿਆਦਾ ਕੰਮ ਨਹੀਂ ਚੱਲਦਾ ਹੈਗਾ ਬੰਨ ਤੇ। ਸੋ ਮਿੱਟੀ ਦੇ ਗੱਟੇ ਭਰ ਕੇ ਉਹਨਾਂ ਦੇ ਉੱਤੇ ਕੋਈ ਲਿਫਾਫਾ ਵਗੈਰਾ ਪਾ ਕੇ ਉਹਨਾਂ ਨੂੰ ਕਵਰ ਕਰਕੇ ਰੱਖ ਲਈਏ ਪਿੰਡਾਂ ਦੇ ਵਿੱਚ। ਐਮਰਜੈਂਸੀ ਆਪਾਂ ਨੂੰ ਜ਼ਰੂਰਤ ਪਵੇ ਤਾਂ ਆਪਣੇ ਕੋਲੇ ਉਹ ਪ੍ਰਬੰਧ ਹੋਵੇ। ਬਾਰਿਸ਼ ਤਕਰੀਬਨ ਸਾਰੇ ਹੀ ਹੈ। ਚੰਡੀਗੜ੍ਹ, ਮੋਹਾਲੀ ਕੱਲ ਵੀ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਤੇ ਅੱਜ ਆਪਣੇ ਵੀ ਬਾਰਿਸ਼ ਹੈਗੀ ਆ। ਆਪਣੇ ਖੇਤਾਂ ਦਾ ਪਾਣੀ ਹੈ ਜਿਹੜਾ ਸਾਰਾ ਘੱਗਰ ਦੇ ਵਿੱਚ ਆਉਣਾ ਹੈ। ਚੋਟੀਆਂ ਡਰੇਨ ਦਾ ਪਾਣੀ ਹੈ ਜਿਹੜਾ ਉਹ ਸਾਰਾ ਘੱਗਰ ਦੇ ਵਿੱਚ ਆਉਣਾ ਹੈ। ਜਿਹੜੀਆਂ ਪਿੱਛੇ ਡਰੇਨਾਂ ਉਹਨਾਂ ਦਾ ਪਾਣੀ ਤਾਂ ਆਊਗਾ ਹੀ ਆਊਗਾ। ਇੱਥੇ ਚੋਟੀਆਂ ਡਰੇਨ ਦਾ ਪਾਣੀ ਤੇ ਜਿਹੜੀ ਇੱਥੇ ਬਾਰਿਸ਼ ਹੋ ਰਹੀ ਹੈ, ਇਹਦੇ ਨਾਲ ਪਾਣੀ ਵਧੂਗੀ ਵਧੂਗਾ। ਸੋ ਬੇਨਤੀ ਹੈ ਵੀ ਮਿੱਟੀ ਵਾਲੇ ਗੱਟੇ ਆਪਾਂ ਪਿੰਡਾਂ 'ਚ ਭਰ ਕੇ ਰੱਖ ਲਓ। ਹਲੇ ਡਰਨ ਦੀ ਜਾਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਦਰਵਾਜ਼ੇ ਹਲੇ ਬਹੁਤ ਨੰਗੇ ਐ ਤੇ ਵਾਹਿਗੁਰੂ ਕਿਰਪਾ ਕਰੇ, ਜਿਵੇਂ ਹੁਣ ਇਹ ਪਿਛਲੇ ਹਫਤੇ ਤੋਂ ਜ਼ਿਆਦਾ ਹੋ ਗਿਆ, ਇਸੇ ਤਰ੍ਹਾਂ ਹੀ ਪਾਣੀ ਲੰਘ ਰਿਹਾ ਹੈ। ਅੱਠ ਕੁ ਫੁੱਟ ਪਾਣੀ ਹੋਇਆ ਸੀ ਪਿਛਲੇ ਹਫਤੇ, ਸੋ ਇਸੇ ਤਰ੍ਹਾਂ ਹੀ ਇਹ ਪਾਣੀ ਲੰਘ ਜੇ ਖੈਰ ਸੁੱਖ ਨਾਲ। ਸੋ ਇਹੀ ਵਾਹਿਗੁਰੂ ਅੱਗੇ ਅਰਦਾਸ ਹੈ ਤੇ ਬੇਨਤੀ ਤੇ ਜ਼ਰੂਰ ਧਿਆਨ ਦਿਓ। ਮਿੱਟੀ ਵਾਲੇ ਗੱਟੇ ਸਭ ਤੋਂ ਵੱਧ ਕੰਮ ਆਪਾਂ ਨੂੰ ਉਹ ਆਉਣਗੇ।
ਕਿਉਂਕਿ ਬਾਰਿਸ਼ ਦੇ ਮੌਸਮ ਦੇ ਵਿੱਚ ਆਪਾਂ ਹੁਣ ਮਿੱਟੀ ਦੀਆਂ ਟਰਾਲੀਆਂ ਤਾਂ ਭਰ ਨਹੀਂ ਸਕਦੇ। ਹਾਂ, ਜਦੋਂ ਥੋੜਾ ਬਹੁਤਾ ਮੀਂਹ ਹਟਦਾ, ਜਿੱਥੇ ਕਿਤੇ ਘੱਟ ਮੀਂਹ ਹੈ ਘੱਗਰ ਤੋਂ ਪ੍ਰਭਾਵਿਤ ਪਿੰਡਾਂ ਦੇ ਵਿੱਚ, ਉੱਥੇ ਮਿੱਟੀ ਵਾਲੇ ਗੱਟਿਆਂ ਦਾ ਜ਼ਰੂਰ ਪ੍ਰਬੰਧ ਕਰਕੇ ਰੱਖੋ। ਇੱਥੇ ਪਾਣੀ ਦੁਬਾਰਾ ਫੇਰ ਦਿਖਾ ਦਿੰਨੇ ਆ, ਹਲੇ ਅੱਠ ਫੁੱਟ ਵੀ ਨਹੀਂ ਹੋਇਆ। ਹਾਂ, ਮੀਂਹ ਪੈ ਰਿਹਾ ਜਿਹੜਾ, ਇਹਦੇ ਨਾਲ ਅੱਠ ਫੁੱਟ ਜ਼ਰੂਰ ਹੋ ਜਾਊਗਾ। ਦੋ ਇੰਚ ਘੱਟ ਹੈ ਅੱਠ ਫੁੱਟ ਤੋਂ। ਸੋ ਆਹ ਜਿਹੜੀ ਬਾਰਿਸ਼ ਹੋ ਰਹੀ ਹੈ, ਇਹਦੇ ਨਾਲ ਪਾਣੀ ਵਧਣਾ ਹੀ ਵਧਣਾ। ਡਰਨ ਜਾਂ ਘਬਰਾਉਣ ਦੀ ਕੋਈ ਲੋੜ ਨਹੀਂ, ਚੌਕਸ ਰਹੋ, ਸੁਚੇਤ ਰਹੋ।